ਮੇਰਾ ਮੰਨਣਾ ਵਾ ਕਿ ਜਿਹੜੀ Maghi mela ਤੇ Akali Dal ਨੇ ਜਿਹੜੀ ਰੈਲੀ ਕੀਤੀ ਆ, ਜਿਹੜੀ ਕਾਨਫਰੰਸ ਕੀਤੀ ਆ, ਉਹਦੇ ਚੋਂ ਜਿਹੜੇ ਸੰਕੇਤ ਬਿਲਕੁਲ ਸਾਫ਼ ਮਿਲਦੇ ਨੇ। ਸੁਖਬੀਰ ਸਿੰਘ ਬਾਦਲ ਨੇ ਬੜਾ ਕਲੀਅਰ ਸੰਕੇਤ ਦਿੱਤਾ ਵਾ ਕਿ ਉਹ ਸਿਆਸਤ ਤੋਂ ਪਾਸੇ ਨਹੀਂ ਹਟ ਰਹੇ, ਕਿਉਂਕਿ ਬਹੁਤ ਲੋਕਾਂ ਤੋਂ ਮੰਗ ਉੱਠ ਰਹੀ ਸੀ ਕਿ ਉਹ ਪਾਸੇ ਹਟ ਜਾਣ ਤੇ ਮੇਰੇ ਖਿਆਲ Akali Dal ਰਿਵਾਈਵ ਹੋ ਸਕਦਾ ਵਾ। ਉਹਨਾਂ ਨੇ ਬਿਲਕੁਲ ਕਿਹਾ ਕਿ ਉਹ ਸਿਆਸਤ ਤੋਂ ਪਾਸੇ ਨਹੀਂ ਹਟ ਰਹੇ ਔਰ ਔਰ ਉਹਨਾਂ ਨੂੰ ਨਹੀਂ ਲੱਗਦਾ ਕਿ ਉਹ ਲੋਕਾਂ ਦਾ ਦੀ ਅਗਵਾਈ ਕਰਨ ਦਾ ਅਧਿਕਾਰ ਖੋ ਚੁੱਕੇ ਆ, ਜੋ Sri Akal Takhat Sahib ਨੇ ਇਸ਼ਾਰਾ ਕੀਤਾ ਸੀ। ਸੋ ਇਸ ਕਰਕੇ ਬੜਾ ਕਲੀਅਰ ਮੈਸੇਜ ਜਿਹੜਾ ਵਾ ਸੁਖਬੀਰ ਸਿੰਘ ਬਾਦਲ ਨੇ ਦੇਣ ਦੀ ਕੋਸ਼ਿਸ਼ ਕੀਤੀ ਆ। ਪ੍ਰਧਾਨ ਉਹ ਦੁਬਾਰਾ ਬਣਨ ਜਾਂ ਨਾ ਬਣਨ, ਪਰ ਇੱਕ ਗੱਲ ਬੜੀ ਕਲੀਅਰ ਆ ਕਿ ਦੋ ਹਜ਼ਾਰ ਸਤਾਈ ਚੋਣਾਂ ਵਾਸਤੇ Akali Dal ਦੀ ਜਿਹੜੀ ਚੀਫ ਮਿਨਿਸਟਰ ਦੇ ਦਾਅਵੇਦਾਰ ਸੁਖਬੀਰ ਸਿੰਘ ਬਾਦਲ ਹੋਣਗੇ। ਇਸ ਗੱਲ ਦਾ ਸੰਕੇਤ ਰੋਜ਼ੀ ਬਰਕੰਡੀ ਦਾ ਜਿਹੜਾ ਦੀ ਭਾਸ਼ਣ ਸੀ ਉਹਦੇ ਚੋਂ ਸੰਕੇਤ ਬੜਾ ਕਲੀਅਰ ਮਿਲਦਾ ਵਾ, ਕਿਉਂਕਿ ਉਹਨਾਂ ਨੇ ਕਿਹਾ ਵਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੀਐਮ ਕੈਂਡੀਡੇਟ ਹੋਣਗੇ। ਸੀਐਮ ਕੈਂਡੀਡੇਟ ਕਿਹੜੀ ਪਾਰਟੀ ਦਾ ਉਹ ਹੈ ਵੱਖਰੀ ਗੱਲ ਹੈ, ਲੇਕਿਨ Akali Dal ਦੇ ਸੀਐਮ ਕੈਂਡੀਡੇਟ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਜ਼ਰੂਰ Akali Dal ਵੱਲੋਂ ਹੋਣਗੇ। ਐਨ ਕੇ ਸ਼ਰਮਾ ਨੇ ਵੀ ਜੋ ਕਿਹਾ ਕਿ ਤੁਸੀਂ ਅੱਗੇ ਚੱਲੋ ਤੇ ਅਸੀਂ ਤੁਹਾਡੇ ਨਾਲ ਹਾਂ, ਮਗਰ ਲੱਗਾਂਗੇ ਤੁਹਾਡੇ, ਉੱਥੋਂ ਵੀ ਇਹੋ ਹੀ ਇਸ਼ਾਰਾ ਮਿਲਦਾ। ਸੋ ਬਿਲਕੁਲ ਜ਼ਾਹਿਰ ਹੈ ਕਿ ਇਹ ਸ਼ੋਅ ਆਫ ਸਟਰੈਂਥ ਸੀ, ਲੇਕਿਨ ਜਿਵੇਂ ਸਾਡੇ ਇੱਕ ਦੋ ਕਾਲਰਸ ਨੇ ਕਿਹਾ ਵਾ ਕਿ ਥੋੜੀ ਜਲਦਬਾਜ਼ੀ ਜਿਹੜੀ ਆ ਉਹ ਨਜ਼ਰ ਆਉਂਦੀ ਆ। ਜੇ ਤੁਸੀਂ ਇੱਕ ਵਾਰੀ ਪਾਸੇ ਹਟ ਕੇ ਭਾਵੇਂ ਤੁਸੀਂ ਆਪਣੇ ਬੰਦੇ ਲਾ ਦਿੰਦੇ ਔਰ ਤੁਸੀਂ ਪਛਤਾਤਾਪ ਕਰਦੇ, ਲੋਕਾਂ ਦੇ ਵਿੱਚ ਵਿਚਰਦੇ, ਲੋਕਾਂ ਦੀ ਸਲਾਹ ਲੈਂਦੇ, ਤੁਹਾਡੀ ਜਿਹੜੀ ਬਿਲਕੁਲ ਨਿਮਾਣੇ ਬਣ ਕੇ ਲੋਕਾਂ ਦੇ ਵਿੱਚ ਜਾਂਦੇ ਤੇ ਦੁਬਾਰਾ ਫਿਰ ਸ਼ਾਇਦ ਤੁਹਾਨੂੰ ਲੋਕੀ ਐਕਸੈਪਟ ਕਰ ਲੈਂਦੇ। ਔਰ ਜੇ ਮਤਾ ਪਾਸ ਕਰਨਾ ਸੀ ਤੇ ਇੱਕੋ ਹੀ ਮਤਾ ਕਿਉਂ, ਸਿਰਫ ਮਤਾ ਪ੍ਰਕਾਸ਼ ਸਿੰਘ ਬਾਦਲ ਬਾਰੇ ਕਿਉਂ? ਹੋਰ Punjab ਦੇ ਵਿੱਚ ਇੰਨੇ ਮਸਲੇ ਆ, ਇਸ ਵੇਲੇ ਕਿਸਾਨੀ ਦਾ ਮਸਲਾ ਜਿਹੜਾ ਵਾ ਕਿੰਨਾ ਸੀਰੀਅਸ ਹੋਇਆ ਪਿਆ ਵਾ, ਉਹਨਾਂ ਦੇ ਉੱਤੇ ਕਿਉਂ ਨਹੀਂ ਕੋਈ ਟਿੱਪਣੀ ਕੀਤੀ? ਜਾਂ ਤੇ ਮਤਾ ਲਿਆਓ ਹੀ ਨਾ, ਔਰ ਜੇ ਮਤਾ ਲਿਆਂਦਾ ਤਾਂ ਇੱਕੋ ਹੀ ਮਤਾ ਲਿਆਂਦਾ ਔਰ ਉਹ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇ ਉੱਪਰ ਲਿਆਂਦਾ। ਸੋ ਮੇਰੇ ਖਿਆਲ ਆ ਇਹਦੇ 'ਚ ਬਿਲਕੁਲ ਸਹੀ ਗੱਲ ਆ, ਸਾਡੇ ਕਾਲਰ ਨੇ ਕਿਹਾ ਵੀ ਆ ਕਿ ਜਲਦਬਾਜ਼ੀ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਲੇਕਿਨ ਦੋ ਤਿੰਨ ਗੱਲਾਂ ਦੇ ਉੱਪਰ ਕੋਈ ਹੈਰਾਨੀ ਵੀ ਹੈ ਤੇ ਸਥਿਤੀ ਬਿਲਕੁਲ ਸਪਸ਼ਟ ਨਹੀਂ, ਉਹ ਮੇਰੇ ਖਿਆਲ ਅਗਲੇ ਦਿਨ ਸਥਿਤੀ ਸਪਸ਼ਟ ਹੋਊਗੀ। ਇੱਕ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੱਥਾ ਟੇਕਣ ਉੱਥੇ ਆਏ, ਲੇਕਿਨ ਉਹ Akali Dal ਦੀ ਕਾਨਫਰੰਸ ਦੇ ਵਿੱਚ ਨਹੀਂ ਆਏ, ਉਹਦੀ ਕੀ ਵਜ੍ਹਾ ਵਾ, ਇਹ ਕੋਈ ਗੱਲ ਬਹੁਤੀ ਸਪਸ਼ਟ ਨਹੀਂ ਹੋ ਰਹੀ। ਦੂਸਰਾ ਜਿਹੜਾ ਅਕਾਲ ਤਖਤ ਵੱਲੋਂ ਜਿਹੜੇ ਪਿੱਛੇ ਜੇ ਬਿਆਨ ਆਇਆ ਵਾ ਕਿ ਦਸੰਬਰ ਦੋ ਦੇ ਜਿਹੜੇ ਫੈਸਲੇ ਆ ਇਨ ਬਿਨ ਲਾਗੂ ਕੀਤੇ ਜਾਣ, ਉਹਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ, ਕੋਈ ਜ਼ਿਕਰ ਨਹੀਂ ਹੋਇਆ। ਸੋ ਉਹ ਲਾਗੂ ਕਰਨਗੇ ਕਿ ਨਹੀਂ ਲਾਗੂ ਕਰਨਗੇ, ਇਹਦੇ ਬਾਰੇ ਵੀ ਹਾਲੀ ਕੋਈ ਸਥਿਤੀ ਸਪਸ਼ਟ ਨਹੀਂ, ਕਿਉਂਕਿ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹਦੀ ਕੋਈ ਭੂਮਿਕਾ ਹੋਊ ਕਿ ਨਹੀਂ ਹੋਊ, ਸੱਤ ਮੈਂਬਰੀ ਕਮੇਟੀ ਦਾ ਕੀ ਬਣੂਗਾ ਉਹਦੇ ਬਾਰੇ ਵੀ ਕੋਈ ਸਥਿਤੀ ਸਪਸ਼ਟ ਨਹੀਂ, ਕਿਉਂਕਿ ਜਿਹੜੀ ਤੁਸੀਂ ਕਮੇਟੀ ਬਣਾਈ ਆ, ਤੁਸੀਂ ਡਿਊਟੀਆਂ ਲਾਈਆਂ ਵਾ, ਉਹਦੇ ਚੋਂ ਐਟਲੀਸਟ ਦੋ ਵੱਡੇ ਮੈਂਬਰ ਜਿਹੜੇ ਨੇ, ਪ੍ਰਮੁੱਖ ਮੈਂਬਰ ਮਨਪ੍ਰੀਤ ਸਿੰਘ ਇਆਲੀ ਤੇ ਉਮੇਦਪੁਰੀ ਸਾਹਿਬ, ਉਹਨਾਂ ਨੇ ਤਾਂ ਕਿਹਾ ਤਾ ਕਿ ਅਸੀਂ ਤੇ ਅਕਾਲ ਤਖਤ ਦੇ ਨਾਲ ਚੱਲਾਂਗੇ, ਅਸੀਂ ਇਹ ਜਿਹੜੀ ਜ਼ਿੰਮੇਵਾਰੀ ਤੁਸੀਂ ਦੇ ਰਹੇ ਜੇ ਨਹੀਂ ਲੈਣੀ ਚਾਹੁੰਦੇ। ਸੋ ਇਹ ਤਿੰਨ ਚਾਰ ਗੱਲਾਂ ਜਿਹੜੀਆਂ ਵਾ ਇਹਦੇ ਤੇ ਕਾਫੀ ਇਸ ਵੇਲੇ ਕਨਫਿਊਜ਼ਨ ਆ। ਸੋ ਦੇਖਣਾ ਇਹ ਹੋਊਗਾ ਕਿ ਕੀ ਅਕਾਲ ਤਖਤ ਦੇ ਆਦੇਸ਼ਾਂ ਨੂੰ ਇਹ ਵਾਕਈ ਲਾਗੂ ਕਰਦੇ ਆ, ਸੱਤ ਮੈਂਬਰੀ ਕਮੇਟੀ ਦੇ ਤਹਿਤ ਚੱਲਣਗੇ, ਆਪਣੀਆਂ ਜਿਹੜੇ ਫੈਸਲੇ ਅਨਾਉਂਸ ਕੀਤੇ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਰਿਵਾਈਜ਼ ਕਰਨਗੇ, ਜਾਂ ਫਿਰ ਇਹ ਇਸੇ ਤਰ੍ਹਾਂ ਹੀ ਚੱਲੂਗਾ ਜਿਵੇਂ ਹੁਣ ਲੱਗ ਰਿਹਾ ਵਾ। ਜੇ ਇਸੇ ਤਰ੍ਹਾਂ ਹੀ ਚੱਲੂਗਾ ਤੇ ਮੇਰੇ ਖਿਆਲ ਅਗਲੇ ਦਿਨਾਂ ਦੇ ਵਿੱਚ ਚੇਂਜਸ ਵੀ ਹੋ ਸਕਦੀਆਂ, ਅਕਾਲ ਤਖਤ ਦੇ ਜਥੇਦਾਰ ਵੀ ਬਦਲੇ ਜਾ ਸਕਦੇ ਆ, ਹੋ ਸਕਦਾ ਉਹ ਆਪਣੇ ਆਪ ਹੀ ਅਸਤੀਫਾ ਦੇ ਦੇਣ। ਸੋ ਇਹ ਤਬਦੀਲੀਆਂ ਜਿਹੜੀਆਂ ਅਗਲੇ ਦਿਨਾਂ ਦੇ ਵਿੱਚ ਇਹ ਨਜ਼ਰ ਆਉਣਗੀਆਂ, ਇਹ ਮੇਰਾ ਆਪਣਾ ਵਿਚਾਰ ਆ। ਪਰ ਇੱਕ ਗੱਲ ਬੜੀ ਕਲੀਅਰ ਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵੇਲੇ ਸਿਆਸਤ ਦੇ ਵਿੱਚ ਸਰਗਰਮ ਹਨ ਔਰ ਸਰਗਰਮ ਉਹ ਅਗਲੇ ਦਿਨਾਂ ਦੇ ਵਿੱਚ ਵੀ ਉਹ ਰਹਿਣਗੇ। ਇਹ ਬੜਾ ਕਲੀਅਰ ਮੈਸੇਜ ਆ।